ਪਿਛਲੇ ਦਿਨੀਂ ਵੱਡੀ ਕਾਰਵਾਈ ਕੀਤੀ ਅਨੁਸ਼ਾਸਨ ਕਮੇਟੀ ਨੇ, ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਜੀ, ਤੇ ਅੱਜ ਵੱਡੀ ਮੀਟਿੰਗ ਵੀ ਕੀਤੀ ਆ। ਹੁਣ ਕੀ ਪਲੈਨਿੰਗ ਅਗਲੀ ਤੁਹਾਡੀ?
ਕਿਉਂਕਿ ਸਾਡਾ ਹੁਣ ਕੋਈ ਨਿੱਜੀ ਲੜਾਈ ਨਹੀਂ, ਸਾਡੀ ਤਾਂ ਇੱਕੋ ਹੀ ਲੜਾਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ।
ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਬਗਾਵਤ ਕਿਉਂ ਕੀਤੀ ਗਈ, ਚਾਹੇ ਵੱਡੇ ਆਗੂ ਨੇ ਉਹ, ਟੇਬਲ ਟਾਕ ਵੀ ਹੋ ਸਕਦੀ ਸੀ, ਗੱਲਬਾਤ ਵੀ ਹੋ ਸਕਦੀ, ਪਰਦੇ ਦੇ ਪਿੱਛੇ ਹੋ ਸਕਦੀ ਸੀ ਗੱਲਬਾਤ, ਵੀ ਸਾਹਮਣੇ ਕਿਉਂ ਲੈ ਕੇ ਗਏ, ਵੀ ਬਗਾਵਤ ਕੀਤੀ ਆ ਤਾਂ ਉਹਨਾਂ ਤੇ ਵੱਡੀ ਕਾਰਵਾਈ।
ਦੇਖੋ, ਗੱਲਾਂ ਤਾਂ ਸਾਰੇ ਹੀ ਕਰਦੇ ਰਹੇ ਹੁਣ ਤੱਕ। ਜੇ ਵਿੱਚ ਬਹਿ ਕੇ ਗੱਲਾਂ ਕਰਨ ਤੇ ਕੋਈ ਸਿੱਟਾ ਨਹੀਂ ਨਿਕਲਿਆ ਤਾਂ ਹੀ ਇਹ ਹਾਲਾਤ ਬਣੇ ਨੇ, ਸੁਣੀ ਨਹੀਂ ਗਈ ਕਿਸੇ ਦੀ। ਲੋਕ ਇਹ ਚਾਹੁੰਦੇ ਨੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਪਿੱਛੇ ਹੋ ਜਾਣ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਹ ਵੀ ਕਹਿੰਦੇ ਨੇ ਕਿ ਪਾਰਟੀ ਸਮੁੰਦਰ ਆ ਜੀ, ਸਮੁੰਦਰ ਚੋਂ ਪਾਣੀ ਥੋੜ੍ਹਾ ਬਹੁਤਾ ਨਿਕਲ ਗਿਆ ਜਾਂ ਪੈ ਗਿਆ, ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਂਦਾ, ਵੀ ਸਾਨੂੰ ਕੋਈ ਫਰਕ ਨਹੀਂ ਪੈਣਾ।
ਫਰਕ ਕਿਉਂ ਨਹੀਂ ਪੈਣਗੇ? ਫਰਕ ਤਾਂ ਹੁਣ ਚਾਰ ਚੋਣਾਂ 'ਚ ਦੱਸ ਹੀ ਦਿੱਤਾ ਲੋਕਾਂ ਨੇ।
ਇਹ ਵੀ ਕਿਹਾ ਜਾਂਦਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਸੁਖਬੀਰ ਸਿੰਘ ਬਾਦਲ ਦਾ ਬਹੁਤ ਸਤਿਕਾਰ ਕਰਦੇ ਸੀ, ਪਹਿਲਾਂ ਪਾਰਟੀ 'ਚ ਸ਼ਾਮਲ ਕਰਵਾਏ, ਉਸ ਤੋਂ ਬਾਅਦ ਟਿਕਟ ਨਹੀਂ ਦਿੱਤੀ ਗਈ, ਉੱਥੇ ਵੀ ਬਹੁਤ ਕਿਤੇ ਨਾ ਕਿਤੇ ਗੜਬੜ ਕੀਤੀ ਆ ਸੁਖਬੀਰ ਸਿੰਘ ਬਾਦਲ ਨੇ, ਇੱਥੋਂ ਗੱਲਾਂ ਬਾਤਾਂ ਇਹ ਵੀ ਸਾਹਮਣੇ ਆ ਗਈਆਂ।
ਉਸ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਵੀ ਉਹਨਾਂ ਨੇ ਸਾਡੇ ਨਾਲ ਗੱਲਾਂ ਕੀਤੀਆਂ, ਉਹਨਾਂ ਚੋਂ ਇੱਕ ਤੇ ਵੀ ਪੂਰੇ ਨਹੀਂ ਉਤਰੇ।
ਦੂਜੀਆਂ ਪਾਰਟੀਆਂ ਵਾਲੇ ਤਾਂ ਇਹ ਵੀ ਸੋਚ ਰਹੇ ਹੋਣਗੇ ਕਿ ਹੁਣ ਤਾਂ ਚਲੋ ਉਹ ਤਾਂ ਪਾਰਟੀ ਤਾਂ ਜਮੀ ਡਾਊਨ ਹੋ ਗਈ ਜੀ, ਕਿਤੇ ਨਾ ਕਿਤੇ ਦੋ ਧਿਰਾਂ ਬਣ ਗਈਆਂ, ਦੋਫਾੜ ਹੋ ਗਈ, ਵੀ ਹੁਣ ਤਾਂ ਕਾਂਗਰਸ ਨੂੰ ਫਾਇਦਾ ਹੋਣਾ ਜਾਂ ਕਿਸੇ ਹੋਰ ਪਾਰਟੀ ਨੂੰ ਫਾਇਦਾ ਹੋਣਾ।
ਤੁਸੀਂ ਦੇਖੋ, ਦੋ ਸੀਟਾਂ ਦੇ ਉੱਤੇ ਜਿੱਥੇ ਚੰਗੇ ਕੈਂਡੀਡੇਟ ਸੀ, ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ, ਇਹਨਾਂ ਨੂੰ ਲੋਕਾਂ ਨੇ ਵੋਟ ਪਾਈ ਹੈ, ਉਹੀ ਵੋਟ ਹੈ। ਅਕਾਲੀ ਸੋਚ ਵਾਲੇ, ਅਕਾਲੀ ਵਿਚਾਰਧਾਰਾ ਦੇ ਲੋਕ ਨੇ। ਹਾਂ, ਸੁਖਬੀਰ ਸਿੰਘ ਦੀ ਬਾਦਲ ਦਲ ਖਤਮ ਹੋ ਸਕਦਾ ਹੈ, ਪਰ ਇਹ ਅਕਾਲੀ ਸੋਚ, ਅਕਾਲੀ ਵਿਚਾਰਧਾਰਾ ਉਹ ਜਿਉਂਦੀ ਰਹੇਗੀ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਅਨੁਸ਼ਾਸਨ ਕਮੇਟੀ ਨੇ ਪਿਛਲੇ ਦਿਨੀਂ ਵੱਡੀ ਕਾਰਵਾਈ ਕੀਤੀ। ਪਾਰਟੀ ਦੇ ਵੱਡੇ ਸੀਨੀਅਰ ਆਗੂਆਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ। ਪਰਮਿੰਦਰ ਸਿੰਘ ਢੀਂਡਸਾ ਸਾਬਕਾ ਵਿੱਤ ਮੰਤਰੀ ਨੇ, ਪ੍ਰੋਫੈਸਰ ਚੰਦੂ ਮਾਜਰਾ ਨੇ, ਬੀਬੀ ਜਗੀਰ ਕੌਰ ਆ, ਸੋ ਵੱਡੇ ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾਇਆ। ਅੱਜ ਇੱਕ ਵੱਡੀ ਮੀਟਿੰਗ ਕੀਤੀ ਆ ਸੰਗਰੂਰ 'ਚ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਸਾਬਕਾ ਵਿੱਤ ਮੰਤਰੀ ਮੌਜੂਦ ਨੇ। ਢੀਂਡਸਾ ਸਾਹਿਬ, ਪਿਛਲੇ ਦਿਨੀਂ ਵੱਡੀ ਕਾਰਵਾਈ ਕੀਤੀ ਅਨੁਸ਼ਾਸਨ ਕਮੇਟੀ ਨੇ, ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਜੀ, ਤੇ ਅੱਜ ਵੱਡੀ ਮੀਟਿੰਗ ਵੀ ਕੀਤੀ ਆ। ਹੁਣ ਕੀ ਪਲੈਨਿੰਗ ਅਗਲੀ ਤੁਹਾਡੀ?
ਦੇਖੋ, ਅਸੀਂ ਤਾਂ ਸੰਗਤ ਦੇ ਵਿੱਚ ਹੀ ਜਾਵਾਂਗੇ, ਆਪਦੀ ਗੱਲ ਰੱਖਾਂਗੇ, ਕਿਉਂਕਿ ਸਾਡਾ ਹੁਣ ਕੋਈ ਨਿੱਜੀ ਲੜਾਈ ਨਹੀਂ, ਸਾਡੀ ਤਾਂ ਇੱਕੋ ਹੀ ਲੜਾਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ। ਸ਼੍ਰੋਮਣੀ ਅਕਾਲੀ ਦਲ ਮੁੜ ਸਿਧਾਂਤਾਂ ਤੇ ਆਵੇ, ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲੇ, ਤੇ ਲੋਕ ਇਹ ਚਾਹੁੰਦੇ ਨੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਪਿੱਛੇ ਹੋ ਜਾਣ, ਕਿਸੇ ਵੀ ਯੋਗ ਵਿਅਕਤੀ ਨੂੰ ਪ੍ਰਧਾਨਗੀ ਦੇ ਦਿੱਤੀ ਜਾਵੇ ਤੇ ਪਾਰਟੀ ਵੀ ਮਜ਼ਬੂਤ ਹੋ ਸਕਦੀ ਹੈ ਤੇ ਪੰਜਾਬ ਦੀ ਜਿਹੜੀ ਇੱਕ, ਮੈਂ ਕਹਾਂਗਾ ਵੀ ਸ਼੍ਰੋਮਣੀ ਅਕਾਲੀ ਦਲ ਆਨ ਤੇ ਸ਼ਾਨ ਹੀ ਹੈ, ਉਹਨੂੰ ਬਚਾਇਆ ਜਾ ਸਕਦਾ ਹੈ। ਸੋ ਅਸੀਂ ਹੁਣ ਆਪਦਾ ਏਜੰਡਾ ਵੀ ਤਿਆਰ ਕਰ ਰਹੇ ਹਾਂ। ਧਾਰਮਿਕ ਤੇ ਪੋਲੀਟੀਕਲ ਦੋਨੇ ਏਜੰਡੇ ਲੋਕਾਂ 'ਚ ਲੈ ਕੇ ਜਾਵਾਂਗੇ ਤੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਸਥਾਪਿਤ ਕਰਨ ਲਈ, ਸਾਰੀਆਂ ਪੰਥਕ ਧਿਰਾਂ ਨੂੰ ਇਕੱਠਾ ਕਰਨ ਲਈ ਅਸੀਂ ਯਤਨ ਕਰਾਂਗੇ।
ਬਿਲਕੁਲ। ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਬਗਾਵਤ ਕਿਉਂ ਕੀਤੀ ਗਈ, ਚਾਹੇ ਵੱਡੇ ਆਗੂ ਨੇ ਉਹ, ਟੇਬਲ ਟਾਕ ਵੀ ਹੋ ਸਕਦੀ ਸੀ, ਗੱਲਬਾਤ ਵੀ ਹੋ ਸਕਦੀ, ਪਰਦੇ ਦੇ ਪਿੱਛੇ ਹੋ ਸਕਦੀ ਸੀ ਗੱਲਬਾਤ, ਵੀ ਸਾਹਮਣੇ ਕਿਉਂ ਲੈ ਕੇ ਗਏ, ਵੀ ਬਗਾਵਤ ਕੀਤੀ ਹੈ ਤਾਂ ਉਹਨਾਂ ਤੇ ਵੱਡੀ ਕਾਰਵਾਈ ਹੋਈ ਹੈ।
ਦੇਖੋ, ਗੱਲਾਂ ਤਾਂ ਸਾਰੇ ਹੀ ਕਰਦੇ ਰਹੇ ਹੁਣ ਤੱਕ। ਜੇ ਵਿੱਚ ਬਹਿ ਕੇ ਗੱਲਾਂ ਕਰਨ ਤੇ ਕੋਈ ਸਿੱਟਾ ਨਹੀਂ ਨਿਕਲਿਆ ਤਾਂ ਹੀ ਇਹ ਹਾਲਾਤ ਬਣੇ ਨੇ, ਸੁਣੀ ਨਹੀਂ ਗਈ ਕਿਸੇ ਦੀ। ਬਾਕੀ ਸਾਰੇ ਲੀਡਰਾਂ ਨੇ ਬਹੁਤ ਵਾਰੀ ਕਿਹਾ। ਜਿੱਥੋਂ ਤੱਕ ਮੇਰੀ ਗੱਲ ਹੈ, ਸਾਨੂੰ ਤਾਂ ਕੋਰ ਕਮੇਟੀ ਦਾ ਮੈਂਬਰ ਬਣਾ ਕੇ ਜਾਣ ਕੇ ਕੋਰ ਕਮੇਟੀ 'ਚ ਸੱਦਿਆ ਵੀ ਨਹੀਂ ਗਿਆ। ਬਾਕੀ ਸਾਰਿਆਂ ਨੂੰ ਫੋਨ ਕੀਤੇ ਵੀ ਤੁਸੀਂ ਕੋਰ ਕਮੇਟੀ ਆ, ਫਲਾਣੀ ਤਰੀਕ ਨੂੰ ਆਓ, ਸਾਨੂੰ ਦੱਸਿਆ ਵੀ ਨਹੀਂ। ਸੋ ਉਹਨਾਂ ਦਾ ਕੋਈ ਡਰ ਸੀ ਮਨ 'ਚ, ਕੀ ਸੀ, ਚੋਰ ਸੀ, ਇਹ ਉਹ ਦੱਸ ਸਕਦੇ ਆ। ਮੈਨੂੰ, ਗਰਗ ਸਾਹਿਬ ਨੂੰ, ਸਾਨੂੰ ਦੋਨਾਂ ਨੂੰ ਸੱਦਿਆ ਨਹੀਂ ਗਿਆ, ਕਿਉਂਕਿ ਮੈਨੂੰ ਲੱਗਦਾ ਉਹਨਾਂ ਨੂੰ ਪਤਾ ਸੀ ਵੀ ਇਹ ਜਿਹੜੀਆਂ ਸੱਚੀਆਂ ਗੱਲਾਂ ਕਰਨਗੇ ਤੇ ਉਹ ਉਹਨਾਂ ਨੂੰ ਚੰਗੀਆਂ ਨਹੀਂ ਲੱਗਣੀਆਂ। ਉਸ ਤਾਂ ਗੱਲਾਂ ਸੁਣਨ ਨੂੰ ਹੀ ਤਿਆਰ ਨਹੀਂ, ਜੇ ਮਤਲਬ ਆਪਦੇ ਇੱਕ ਨੁਮਾਇੰਦੇ ਨੂੰ ਬੁਲਾ ਨਹੀਂ ਸਕਦੇ ਉਹ ਮੀਟਿੰਗ 'ਚ, ਉਸ ਦਾ ਮਤਲਬ ਵੀ ਉਹ ਗੱਲ ਸੁਣਨ ਨੂੰ ਤਿਆਰ ਹੀ ਨਹੀਂ।
ਠੀਕ ਹੈ, ਬਿਲਕੁਲ। ਜਦੋਂ ਤੁਹਾਨੂੰ ਕੋਰ ਕਮੇਟੀ ਦੇ ਮੈਂਬਰ ਬਣਾਇਆ ਗਿਆ ਤਾਂ ਕੀ ਗੱਲਬਾਤ ਹੋਈ? ਮੈਂਬਰ ਬਣਨ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਈ ਤੁਹਾਡੀ ਸੁਖਬੀਰ ਸਿੰਘ ਬਾਦਲ ਨਾਲ ਜਾਂ ਉੱਥੇ ਸਾਰੇ ਕੋਰ ਕਮੇਟੀ ਦੇ?
ਦੇਖੋ, ਕੋਰ ਕਮੇਟੀ ਦੀ ਜਿਸ ਦਿਨ ਮੈਨੂੰ ਮੈਂਬਰ ਬਣਾਇਆ ਗਿਆ, ਉਸ ਦਿਨ ਹੀ ਮੀਟਿੰਗ ਸੱਦੀ ਗਈ ਇੱਕ। ਉਹ 'ਚ ਸੁਖਬੀਰ ਸਿੰਘ ਬਾਦਲ ਨੇ ਸਾਰਿਆਂ ਤੋਂ ਅਧਿਕਾਰ ਲਏ ਟਿਕਟਾਂ ਦੇਣ ਦੇ। ਹੋਰ ਉਸ ਤੋਂ ਬਾਅਦ ਕੋਰ ਕਮੇਟੀ 'ਚ ਕੋਈ ਨਹੀਂ। ਹਾਲਾਂਕਿ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਮੈਨੂੰ ਕੋਰ ਕਮੇਟੀ 'ਚ ਨਾ ਪਾਇਆ ਜਾਵੇ, ਸਾਡੇ ਹੋਰ ਸੀਨੀਅਰ ਲੀਡਰ ਨੇ, ਜਿਹਦੇ ਵਿੱਚ ਜਸਟਿਸ ਨਿਰਮਲ ਸਿੰਘ ਜੀ ਸੀ ਤੇ ਜਥੇਦਾਰ ਸਰਦਾਰ ਸਰਵਨ ਸਿੰਘ ਫਿਲੌਰ ਸੀ, ਵੀ ਉਹਨਾਂ ਨੂੰ ਪਾ ਲਓ। ਉਹਨਾਂ ਨੇ ਸਮਾਂ ਸਾਡੇ ਵਿੱਚ ਪਾੜ ਪਾਉਣ ਲਈ ਕਹਿ ਲਓ ਜਾਂ ਕਿਸ ਕਾਰਨ ਕਰਕੇ ਉਹਨਾਂ ਨੇ ਮੈਨੂੰ ਤੇ ਗਰਗ ਸਾਹਿਬ ਨੂੰ ਪਾਤਾ, ਬਾਕੀਆਂ ਨੂੰ ਜਾਣ ਕੇ ਛੱਡ। ਸੋ ਇਹ ਉਹਨਾਂ ਦੀਆਂ ਆਪਦੀਆਂ ਕੀ ਉਹ ਸੀਗੀਆਂ, ਉਹ ਜਾਣਦੇ ਨੇ, ਪਰ ਸਾਨੂੰ ਮੈਂਬਰ ਬਣਾ ਕੇ ਵੀ ਉਹ 'ਚੋਂ ਅਣਗੌਲੇ ਕੀਤਾ ਉਹਨਾਂ ਨੇ। ਤੇ ਫਿਰ ਅਸੀਂ ਗੱਲ ਕਿਹਦੇ ਕੋਲ ਰੱਖੀਏ? ਅਸੀਂ ਤਾਂ ਲੋਕਾਂ 'ਚ ਹੀ ਜਾ ਕੇ ਰੱਖ ਸਕਦੇ ਹਾਂ।
ਠੀਕ ਹੈ, ਬਿਲਕੁਲ। ਇਹ ਵੀ ਕਿਹਾ ਜਾਂਦਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਸੁਖਬੀਰ ਸਿੰਘ ਬਾਦਲ ਦਾ ਬਹੁਤ ਸਤਿਕਾਰ ਕਰਦੇ ਸੀ। ਪਹਿਲਾਂ ਪਾਰਟੀ 'ਚ ਸ਼ਾਮਲ ਕਰਵਾਏ, ਉਸ ਤੋਂ ਬਾਅਦ ਟਿਕਟ ਨਹੀਂ ਦਿੱਤੀ ਗਈ, ਉੱਥੇ ਵੀ ਬਹੁਤ ਕਿਤੇ ਨਾ ਕਿਤੇ ਗੜਬੜ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ। ਇੱਥੋਂ ਗੱਲਾਂ ਬਾਤਾਂ ਇਹ ਵੀ ਸਾਹਮਣੇ ਆ ਰਹੀਆਂ ਸੀ।
ਦੇਖੋ, ਗੱਲ ਹੈ ਵੀ ਚਲੋ ਉਹਨਾਂ ਨੇ ਟਿਕਟ ਨਹੀਂ ਦਿੱਤੀ, ਪਰ ਉਸ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਵੀ ਉਹਨਾਂ ਨੇ ਸਾਡੇ ਨਾਲ ਗੱਲਾਂ ਕੀਤੀਆਂ, ਉਹਨਾਂ ਚੋਂ ਇੱਕ ਤੇ ਵੀ ਪੂਰੇ ਨਹੀਂ ਉਤਰੇ। ਕੋਈ ਸਿਰਫ ਟਿਕਟ ਵਾਸਤੇ ਨਹੀਂ ਬੰਦਾ ਹੁੰਦਾ, ਕੋਈ ਟਿਕਟਾਂ ਕਈ ਵਾਰ ਨਹੀਂ ਵੀ ਮਿਲਦੀਆਂ, ਪਰ ਸਾਡੇ ਜਿਹੜੇ ਸਾਰੇ ਸਾਥੀ ਸੀ ਉਹਨਾਂ ਨੂੰ ਵੀ ਅਣਗੌਲਾ ਕੀਤਾ ਗਿਆ ਤੇ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਵੀ ਜਿਹੜੀਆਂ ਉਹਨਾਂ ਦੀਆਂ ਗੱਲਾਂ ਪਾਰਟੀ ਦੀ ਬਿਹਤਰੀ ਵਾਸਤੇ ਜਿਹੜੀਆਂ ਕੀਤੀਆਂ, ਉਹਨਾਂ ਨੂੰ ਅਣਗੌਲਾ ਕੀਤਾ ਗਿਆ। ਤੇ ਅੱਜ ਤਾਂ ਹੁਣ ਪੰਜਾਬ ਦਾ ਬੱਚਾ ਬੱਚਾ ਇਹ ਕਹਿ ਰਿਹਾ ਵੀ ਸੁਖਬੀਰ ਸਿੰਘ ਬਾਦਲ ਪਾਸੇ ਹੋਣ ਤੇ ਪਾਰਟੀ ਨੂੰ ਬਚਾਓ।
ਠੀਕ ਹੈ, ਪਰ ਢੀਂਡਸਾ ਸਾਹਿਬ, ਕੀ ਲੱਗਦਾ ਤੁਹਾਨੂੰ, ਹੁਣ ਦੋ ਧਿਰਾਂ ਹੋ ਗਈਆਂ ਜੀ, ਸ਼੍ਰੋਮਣੀ ਅਕਾਲੀ ਦਲ ਦੋਫਾੜ ਹੋ ਗਈ, ਇੱਕ ਪਾਸੇ ਤੁਸੀਂ, ਇੱਕ ਪਾਸੇ ਉਧਰ ਆ, ਤੇ ਦੂਜੀਆਂ ਪਾਰਟੀਆਂ ਵਾਲੇ ਤਾਂ ਇਹ ਵੀ ਸੋਚ ਰਹੇ ਹੋਣਗੇ ਕਿ ਹੁਣ ਤਾਂ ਚਲੋ ਉਹ ਤਾਂ ਪਾਰਟੀ ਤਾਂ ਜਮੀ ਡਾਊਨ ਹੋ ਗਈ ਜੀ, ਕਿਤੇ ਨਾ ਕਿਤੇ ਦੋ ਧਿਰਾਂ ਬਣ ਗਈਆਂ, ਦੋਫਾੜ ਹੋ ਗਈ, ਵੀ ਹੁਣ ਤਾਂ ਕਾਂਗਰਸ ਨੂੰ ਫਾਇਦਾ ਹੋਣਾ ਜਾਂ ਕਿਸੇ ਹੋਰ ਪਾਰਟੀ ਨੂੰ ਫਾਇਦਾ ਹੋਣਾ।
ਨਹੀਂ, ਬਿਲਕੁਲ ਨਹੀਂ। ਲੋਕ ਜਿਹੜੀ ਪੰਥਕ ਜਿਹੜਾ ਖਲਾਅ ਹੈ ਸਿਆਸਤ ਦਾ, ਭਰਿਆ ਜਾਣਾ ਹੈ। ਹੁਣ ਵੀ ਤੁਸੀਂ ਦੇਖੋ, ਦੋ ਸੀਟਾਂ ਦੇ ਉੱਤੇ ਜਿੱਥੇ ਚੰਗੇ ਕੈਂਡੀਡੇਟ ਸੀ, ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ, ਇਹਨਾਂ ਨੂੰ ਲੋਕਾਂ ਨੇ ਵੋਟ ਪਾਈ ਹੈ। ਉਹੀ ਵੋਟ ਹੈ, ਅਕਾਲੀ ਸੋਚ ਵਾਲੇ, ਅਕਾਲੀ ਵਿਚਾਰਧਾਰਾ ਦੇ ਲੋਕ ਨੇ। ਸੋ ਇਹ ਵਿਚਾਰਧਾਰਾ ਨਹੀਂ ਖਤਮ ਹੋ ਸਕਦੀ। ਹਾਂ, ਸੁਖਬੀਰ ਸਿੰਘ ਦੀ ਬਾਦਲ ਦਲ ਖਤਮ ਹੋ ਸਕਦਾ ਹੈ, ਪਰ ਇਹ ਅਕਾਲੀ ਸੋਚ, ਅਕਾਲੀ ਵਿਚਾਰਧਾਰਾ ਉਹ ਜਿਉਂਦੀ ਰਹੇਗੀ। ਅਸੀਂ ਤਾਂ ਸਾਰਿਆਂ ਨੂੰ ਇਕੱਠਾ ਕਰਨ ਦੇ ਯਤਨ ਕਰ ਰਹੇ ਹਾਂ ਵੀ ਉਸ ਅਕਾਲੀ ਦਲ ਨੂੰ ਤੇ ਉਸ ਵਿਚਾਰਧਾਰਾ ਨੂੰ ਅਸੀਂ ਜਿਉਂਦਾ ਰੱਖੀਏ।
ਠੀਕ ਹੈ। ਭਾਈ ਸਰਬਜੀਤ ਸਿੰਘ ਖਾਲਸਾ ਦਾ ਬਿਆਨ ਆਇਆ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ ਤਾਂ ਪਾਰਟੀ ਬਣੂਗੀ, ਇੱਕ ਹੋਰ ਪੰਥਕ ਪਾਰਟੀ ਬਣਾਉਣੀ ਆ, ਵੱਡੀ ਪਾਰਟੀ ਬਣਾਉਣੀ ਆ। ਕੋਈ ਗੱਲਬਾਤ ਚੱਲਦੀ ਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਆ ਵੀ ਉਹ ਅਲਾਈਅੰਸ ਹੋ ਜੂ ਜਾਂ ਇਕੱਠੇ ਹੋ ਜਾਣਗੇ ਸਾਰੇ ਸਰਬਜੀਤ ਸਿੰਘ?
ਦੇਖੋ, ਇਸ ਚੀਜ਼ ਬਾਰੇ ਹਜੇ ਕੋਈ ਵਿਚਾਰ ਚਰਚਾ ਨਹੀਂ ਹੋਈ, ਨਾ ਹੀ ਸਾਡੀ ਉਹਨਾਂ ਨਾਲ ਹੋਈ ਹੈ, ਨਾ ਹੀ ਪਾਰਟੀ ਦੇ ਵਿੱਚ ਹੋਈ ਹੈ। ਪਰ ਸਾਡੀ ਇੱਛਾ ਜ਼ਰੂਰ ਹੈ ਕਿ ਅਸੀਂ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋਣ, ਤਾਂ ਹੀ ਪੰਜਾਬ ਦੀ ਕੋਈ ਸੁਣੂਗਾ। ਨਹੀਂ, ਅੱਜ ਪੰਜਾਬ ਨੂੰ ਕਿਉਂ ਨਹੀਂ ਸੁਣ ਰਹੀਆਂ ਕੇਂਦਰੀ ਪਾਰਟੀਆਂ ਹੋ ਗਈਆਂ, ਪੰਜਾਬ ਦੀ ਪਾਰਟੀ ਹੋ ਗਈ, ਜਿਹੜੀ ਆਮ ਆਦਮੀ ਪਾਰਟੀ ਪੰਜਾਬ 'ਚ, ਉਹ ਕਿਉਂ ਨਹੀਂ ਸੁਣ ਰਹੀਆਂ? ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹਨਾਂ ਦੀ ਕਿਹੜਾ ਕੋਈ ਗੱਲ ਹੈ। ਸੋ ਜੇ ਅਸੀਂ ਇਕੱਠੇ ਹੋਵਾਂਗੇ ਪੰਥਕ ਧਿਰਾਂ, ਤਾਂ ਇੱਕ ਤਾਕਤ ਬਣ ਕੇ ਜਿਹੜਾ ਹੈ, ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਮਸਲੇ, ਸਿੱਖਾਂ ਦੇ ਮਸਲੇ, ਉਹ ਮਨਵਾਏ ਜਾ ਸਕਦੇ ਆ। ਸੁਖਬੀਰ ਸਿੰਘ ਬਾਦਲ ਕ੍ਰੈਡੀਬਿਲਟੀ ਲੂਜ਼ ਕਰ ਚੁੱਕੇ ਨੇ, ਲੋਕਾਂ ਦਾ ਵਿਸ਼ਵਾਸ, ਅਤੇ ਨਾ ਹੀ ਉਹਨਾਂ ਨੂੰ ਹੁਣ ਕੋਈ ਉਸ ਸੀਰੀਅਸਨੈਸ ਨਾਲ ਦੇਖਦੇ ਆ, ਕਿਉਂਕਿ ਲੋਕ ਜਦ ਨਾਲ ਨਹੀਂ ਤਾਂ ਲੋਕਾਂ ਨੇ ਤੁਹਾਨੂੰ ਕਿਹਨੇ ਸੀਰੀਅਸਲੀ ਲੈਣਾ? ਸੋ ਇਹ ਸਾਰੀਆਂ ਚੀਜ਼ਾਂ ਦਾ ਜ਼ਰੂਰ ਅਸਰ ਪਿਆ, ਪਰ ਸਮੇਂ ਦੇ ਨਾਲ ਸਾਨੂੰ ਇਸ ਗੱਲ ਦਾ ਵਿਸ਼ਵਾਸ ਹੈ ਵੀ ਅਸੀਂ ਤੁਰਾਂਗੇ ਤਾਂ ਲੋਕ ਆਪਣੇ ਆਪ ਦੇਖ ਕੇ ਜਿਹੜਾ ਨਾਲ ਜੁੜਨਗੇ, ਕਿਉਂਕਿ ਸਾਰੇ ਹੀ ਸਾਡੀ ਲੀਡਰਸ਼ਿਪ ਨੇ ਆਪਦੀ ਤਿਆਗ ਦੀ ਭਾਵਨਾ ਦਿਖਾਉਂਦੇ ਹੋਏ ਸਭ ਨੇ, ਸੀਨੀਅਰ ਬੰਦਿਆਂ ਨੇ ਕਿਹਾ ਵੀ ਸਾਨੂੰ ਕੋਈ ਅਹੁਦਾ ਨਹੀਂ ਚਾਹੀਦਾ। ਸਾਰਿਆਂ ਨੇ ਇਕੱਠੇ ਹੋ ਕੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਪਦਾ ਕਨਵੀਨਰ ਚੁਣਿਆ। ਸੋ ਇਹ ਆਪਦੇ ਆਪ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ ਕਿ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਤਿਆਗ ਦੀ ਭਾਵਨਾ ਲੈ ਕੇ ਚੱਲ ਰਹੀ ਹੈ।
ਬਿਲਕੁਲ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਹ ਵੀ ਕਹਿੰਦੇ ਨੇ ਕਿ ਪਾਰਟੀ ਸਮੁੰਦਰ ਆ ਜੀ, ਸਮੁੰਦਰ ਚੋਂ ਪਾਣੀ ਥੋੜ੍ਹਾ ਬਹੁਤਾ ਨਿਕਲ ਗਿਆ ਜਾਂ ਪੈ ਗਿਆ, ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਂਦਾ, ਵੀ ਸਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ।
ਦੇਖੋ, ਗੱਲ ਇਹ ਹੈ, ਫਰਕ ਕਿਉਂ ਨਹੀਂ ਪੈਣਗੇ? ਫਰਕ ਤਾਂ ਹੁਣ ਚਾਰ ਚੋਣਾਂ 'ਚ ਦੱਸ ਹੀ ਦਿੱਤਾ ਲੋਕਾਂ ਨੇ। ਜੇ ਅੱਜ ਵੀ ਅੱਖਾਂ ਮੀਚੀ ਬੈਠੇ ਹੈ ਤਾਂ ਫਿਰ ਉਹਨਾਂ ਨੂੰ ਉਹ ਜਾਣਨ। ਲੋਕਾਂ ਨੇ ਲਗਾਤਾਰ ਪੰਜ ਵਾਰੀ ਵੋਟ ਪਰਸੈਂਟੇਜ ਜਿਹੜੀ ਹੈ ਦਿਨ ਪਰ ਦਿਨ ਘਟ ਰਹੀ ਹੈ। 45% ਤੋਂ ਘਟ ਕੇ ਅੱਜ 13% ਤੇ ਰਹਿ ਗਈ। ਹਜੇ ਕਹਿੰਦੇ ਸਾਨੂੰ ਕੋਈ ਫਰਕ ਨਹੀਂ। ਇਹਨਾਂ ਕਾਰਨਾਂ ਕਰਕੇ ਤਾਂ ਘਟੀ ਹੈ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਲੋਕ ਕੀ ਸੋਚਦੇ ਨੇ, ਲੋਕਾਂ ਦੀਆਂ ਭਾਵਨਾਵਾਂ ਕੀ ਨੇ। ਜੇ ਇਹਨਾਂ ਦਾ ਫਰਕ ਪੈਂਦਾ ਹੁੰਦਾ ਤੇ ਅੱਜ ਅਕਾਲੀ ਦਲ ਦੇ ਹਾਲ ਥੋੜ੍ਹਾ ਨਾ ਹੁੰਦਾ।
ਠੀਕ ਹੈ। ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਵੀ ਆ ਰਹੀ ਹੈ, ਉੱਥੇ ਵੀ ਤੁਸੀਂ ਸਟੇਜ ਲਾਉਣੀ ਹੈ, ਉੱਥੇ ਵੀ ਹੋਣਾ ਪ੍ਰੋਗਰਾਮ ਆਪਣਾ?
ਦੇਖੋ, ਅਸੀਂ ਵੱਡੀ ਜਿਹੜੀ ਹੈ ਕਾਨਫਰੰਸ ਕਰ ਰਹੇ ਹਾਂ, ਉੱਥੇ ਅਸੀਂ ਤਾਂ ਸਾਰੀਆਂ ਪੰਥਕ ਧਿਰਾਂ ਨੂੰ ਇਨਵਾਈਟ ਕਰਾਂਗੇ, ਉੱਥੇ ਵੀ ਆਓ ਇਕੱਠੇ ਹੋ ਕੇ।
ਕੌਮ ਦੀ ਗੱਲ ਕਰੀਏ, ਕੌਮ ਦੇ ਭਲੇ ਦੀ ਗੱਲ ਕਰੀਏ ਉੱਥੇ। ਤੇ ਹਮੇਸ਼ਾ ਸੰਗਰੂਰ ਜ਼ਿਲ੍ਹੇ ਨੇ ਪੰਜਾਬ ਦੀ ਸਿਆਸਤ ਨੂੰ ਇੱਕ ਸੇਧ ਦਿੱਤੀ ਹੈ। ਅਸੀਂ ਆਸ ਕਰਦੇ ਹਾਂ ਵੀ ਇਸ ਵਾਰੀ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦੀ ਬਰਸੀ ਤੇ ਵੀ ਜਿਹੜਾ ਇੱਕ ਨਵੀਂ ਪੰਥਕ ਸੇਧ ਪੰਜਾਬ ਦੇ ਲੋਕ ਸੰਗਰੂਰ ਜ਼ਿਲ੍ਹੇ ਦੇ ਰਾਹੀਂ ਦੇਖਣਗੇ।
ਠੀਕ ਹੈ, ਬਿਲਕੁਲ ਜੀ। ਸੋ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਮੀਟਿੰਗ ਕੀਤੀ, ਅੱਜ ਵੱਡੀ ਮੀਟਿੰਗ ਹੋਈ ਆ ਭਵਾਨੀਗੜ੍ਹ 'ਚ, ਜਿੱਥੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸੰਬੰਧੀ ਵੀ ਮੀਟਿੰਗ ਹੋਈ ਹੈ ਕਿ ਉੱਥੇ ਸਟੇਜ ਲੱਗੇਗੀ ਅਤੇ ਕਹਿ ਰਹੇ ਨੇ ਕਿ ਅਸੀਂ ਲਗਾਤਾਰ ਆਉਣ ਵਾਲੇ ਸਮੇਂ 'ਚ ਮੀਟਿੰਗਾਂ ਕਰਾਂਗੇ, ਆਪਣੀ ਗੱਲਬਾਤ ਕਰਾਂਗੇ ਅਤੇ ਪੰਥਕ ਸੇਧ ਲਈ ਇੱਕ ਵੱਡੀ ਪਲੈਨਿੰਗ ਤਿਆਰ ਕਰਾਂਗੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.